ਕਾਲ ਗੁੱਡ ਮਾਰਨਿੰਗ, ਕੀ ਹਾਲ ਚਾਲ ਆ? New Vlog ਦੇ ਵਿੱਚ ਤੁਹਾਡਾ ਸਵਾਗਤ ਹੈਗਾ ਤੇ ਆਪਾਂ ਤਿਆਰੀ ਕਰਦੇ ਪਏ ਹਜੂਰ ਸਾਹਿਬ ਦੀ ਤੇ ਕੱਪੜੇ ਕੁੱਪੜੇ ਕੱਢ ਲਏ ਆਪਾਂ ਤੇ ਉਹਨੂੰ ਪ੍ਰੈਸ ਕਰਕੇ ਬੈਗ 'ਚ ਰੱਖਦੇ ਆ। ਤੇ ਆ ਕੱਲ ਮੈਡੀਸਨ ਦਵਾ ਕੇ ਵਾਈਫ ਨੂੰ ਤੇ ਫਿਰ ਸੋਮਵਾਰ ਤੋਂ ਆਪਾਂ ਤਿਆਰੀ ਖਿੱਚਾਂਗੇ ਪੈਦਲ ਯਾਤਰਾ ਦੀ। ਸਪੋਰਟ ਕਰੋ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰੋ ਜੀ ਤੇ ਕਮੈਂਟਾਂ ਦੇ ਵਿੱਚ ਹੌਸਲਾ ਅਫਜ਼ਾਈ ਆਪਣੇ ਭਰਾ ਦੀ ਜ਼ਰੂਰ ਕਰੋ ਜੀ। ਤੁਹਾਡਾ ਹੌਸਲੇ ਨਾਲ ਹੀ ਮੈਂ ਪੈਦਲ ਯਾਤਰਾ ਕਰਨੀ ਹੈ ਤੇ ਬਾਕੀ ਮਿਲਦੇ ਹਾਂ ਸ਼ਾਮ ਤੱਕ ਤੁਹਾਨੂੰ।
ਹਾਂਜੀ।
ਕਰਤਾ ਸਮਾਨ ਤਿਆਰ ਮੇਰਾ?
ਹਾਂਜੀ, ਸਾਰਾ ਸਮਾਨ ਤਿਆਰ ਹੋ ਗਿਆ ਤੁਹਾਡਾ। ਇਹਦੇ 'ਚ ਤੁਸੀਂ ਚਾਹ ਬਣਾ ਲਿਆ ਕਰੋ ਜੀ, ਠੀਕ ਹੈ?
ਠੀਕ ਆ।
ਤੇ ਆਹ ਸਿਲੰਡਰ ਹੋ ਗਿਆ। ਆਹ ਸਾਬਣ ਪਾਤੀ ਹੈ ਮੈਂ ਭਾਂਡੇ ਸਾਫ਼ ਕਰਨ ਨੂੰ, ਠੀਕ ਹੈ?
ਓਕੇ।
ਜਦੋਂ ਖਾਣਾ ਖਾ ਕੇ ਤੁਸੀਂ ਭਾਂਡੇ ਸਾਫ਼ ਕਰੋਗੇ।
ਓਕੇ।
ਇਹਦੇ 'ਚ ਤੁਸੀਂ ਮੈਗੀ ਵਗੈਰਾ ਬਣਾ ਲਿਆ ਕਰੋ ਜੇ, ਹੋਰ ਤਾਂ ਤੁਹਾਨੂੰ ਕੁਝ ਬਣਾਉਣਾ ਨਹੀਂ ਆਉਂਦਾ।
ਸਿੱਖ ਲਾਂਗੇ ਨਾ ਫਿਰ।
ਕੱਲੀ ਮੈਗੀ ਆਉਂਦੀ ਹੈ ਤੇ ਉਹ ਬਣਾ ਕੇ ਖਾ ਲਿਆ ਕਰੋ ਜੀ।
ਠੀਕ ਆ।
ਤੇ ਆਹ ਤੁਹਾਡੇ ਸਾਰਾ ਸਮਾਨ ਹੋ ਗਿਆ। ਆਹ ਕੜਛੀ ਪਾ ਦਿੰਨੀ ਆ ਨਿੱਕੀ ਜਿਹੀ, ਠੀਕ ਹੈ? ਤੇ ਇਹਦੇ ਵਿੱਚ ਹੀ ਚਾਕੂ ਆ।
ਹਾਂ। ਓਕੇ।
ਜਿਵੇਂ ਕੁਝ ਵੀ ਫਰੂਟ ਵਗੈਰਾ ਤੁਸੀਂ ਕੱਟਣਾ, ਆਹ ਵੀ ਚਾਕੂ ਵਿੱਚ ਹੀ ਹੈਗਾ, ਠੀਕ ਹੈ? ਤੇ ਆਹ ਹਥੌੜੀ ਆ, ਕੁਹਾੜੀ ਬਣੀ ਹੋਈ, ਨਾਲ ਹੀ ਸਾਰਾ ਕੁਝ ਹੀ ਇਹਦੇ।
ਇਹਦਾ ਪੂਰਾ ਸੈੱਟ ਹੈਗਾ।
ਇਹ ਤਾਂ ਪੂਰਾ ਸੈੱਟ ਹੀ ਹੈ।
ਹਾਂ।
ਇਹਦੇ ਵਿੱਚ ਹੀ ਪਲਾਸ ਬਣਿਆ ਹੋਇਆ।
ਬਸ ਠੀਕ।
ਕਿਤੇ ਨਾ ਹੋਵੇ ਇਹਨੂੰ ਜਦੋਂ ਤੁਸੀਂ ਐਵੇਂ ਚਾਹ ਬਣਾਓਗੇ ਤੇ ਐਂ ਨਾ ਚੱਕਣ ਲੱਗ ਜਾਓ ਜੇ, ਇੱਥੋਂ ਆ ਪਲਾਸ ਦੀ ਮਦਦ ਨਾਲ ਇਹ ਚੱਕ ਲਿਆ ਕਰੋ ਜੀ, ਠੀਕ ਹੈ?
ਠੀਕ ਆ।
ਹਾਂਜੀ, ਤਾਂ ਮੇਰੇ ਹਸਬੰਡ ਜਾ ਰਹੇ ਆ ਪੈਦਲ ਯਾਤਰਾ ਤੇ ਤੇ ਹਜੂਰ ਸਾਹਿਬ ਜੀ।
ਹਜੂਰ ਸਾਹਿਬ।
ਤੇ ਮੇਰੀ ਗੱਲ ਸੁਣੋ, ਸਾਰੇ ਜਣੇ ਸਪੋਰਟ ਕਰੋ ਜੀ ਪਲੀਜ਼। ਸਾਨੂੰ ਛੱਡ ਕੇ ਨਾ, ਮੈਨੂੰ ਬਿਮਾਰ ਨੂੰ ਛੱਡ ਕੇ, ਛੋਟੇ ਛੋਟੇ ਬੱਚਿਆਂ ਨੂੰ ਛੱਡ ਕੇ ਜਾ ਰਹੇ ਆ। ਸਿਰਫ ਤੁਹਾਡੀ ਸਪੋਰਟ ਮੰਗਦੇ ਸੀ, ਹੋਰ ਕੁਝ ਨਹੀਂ ਮੰਗਦੇ। ਤੁਸੀਂ ਵੱਧ ਤੋਂ ਵੱਧ ਮੇਰੇ ਭੈਣ ਭਰਾ ਸਪੋਰਟ ਕਰਿਆ ਜੇ ਤੇ ਬਹੁਤ ਬਹੁਤ ਤੁਹਾਡਾ ਧੰਨਵਾਦ ਹੋਊਗਾ। ਤੇ
ਤੇ ਬਾਕੀ ਆਪਣੀ ਤਿਆਰੀ ਹੋ ਚੁੱਕੀ ਆ। ਕੱਲ੍ਹ ਨੂੰ ਦਵਾਈ ਦਵਾ ਕੇ ਇਹਨਾਂ ਨੂੰ, ਆਪਰੇਸ਼ਨ ਹੋਇਆ ਸੀਗਾ, ਦਵਾਈ ਦਵਾਉਣ ਤੋਂ ਬਾਅਦ ਸੋਮਵਾਰ ਤੋਂ ਆਪਾਂ ਯਾਤਰਾ ਸ਼ੁਰੂ ਕਰਾਂਗੇ ਤੇ ਬਾਕੀ ਬਾਕੀ ਆਪਣੇ ਤੁਹਾਨੂੰ ਦਿੰਦੇ ਰਹਾਂਗੇ ਤੇ ਸਾਡੇ ਵੀਡੀਓ ਨਾਲ ਐਂ ਬਣੇ ਰਹੋ ਤੇ ਪਿਆਰ ਕਰਦੇ ਰਹੋ ਜੀ ਤੇ ਬਾਕੀ ਆਪਾਂ ਤੁਹਾਨੂੰ ਲੱਗੇ ਤੁਹਾਨੂੰ ਦਵਾਂਗੇ। ਸਤਿ ਸ਼੍ਰੀ ਅਕਾਲ। ਤੇ ਆਪਣੀ ਤਿਆਰੀ ਹੋ ਚੁੱਕੀ ਆ ਤੇ ਮਾਤਾ ਨੂੰ ਇਹਦਾ ਮਾਤਾ ਸ਼੍ਰੀ ਆਪਣੀ ਉਦੋਂ ਸਾਸੂ ਮਾਂ ਮੁਕਤਸਰੋਂ ਸਪੈਸ਼ਲ ਬੁਲਾਇਆ ਨਾਲ। ਵੈਸੇ ਤਾਂ ਪਹਿਲਾਂ ਦੇ ਆਏ ਹੋਏ ਆ। ਤੇ ਹੁਣ ਮੈਂ ਚੱਲਿਆ ਮਾਤਾ ਹਜੂਰ ਸਾਹਿਬ ਤੇ ਹੁਣ ਤੂੰ ਇੱਥੇ ਰਹਿਣਾ ਚੰਗਾ।
ਠੀਕ ਹੈ।
ਤੇ ਹੋਰ?
ਹੋਰ ਬਸ ਵੀ ਮੇਰਾ ਪੁੱਤ ਚੱਲਿਆ ਹਜੂਰ ਸਾਹਿਬ ਦੀ ਯਾਤਰਾ ਤੇ, ਪੈਦਲ ਚੱਲਿਆ ਤੇ ਪਰ ਸਾਰੇ ਮੇਰੇ ਪੁੱਤ ਧੀਆਂ ਤੇ ਥੋੜੀ ਥੋੜੀ ਸਪੋਰਟ ਕਰਨ ਤੇ ਬਹੁਤ ਸੌਖਾ। ਬਹੁਤ ਧੰਨਵਾਦ ਤੁਹਾਡਾ।
ਤੇ ਬਾਕੀ ਆਪਾਂ ਮਿਲਦੇ ਹਾਂ ਯਾਤਰਾ ਤੇ। ਤੇ ਆਪਾਂ ਪਹਿਲੀ ਵਾਰ ਤੁਰਨ ਲੱਗੇ ਆ, ਕੋਈ ਖਾਸ ਇੰਨੇ ਤੁਰੇ ਤਾਂ ਹੈ ਨਹੀਂ। ਤੇ ਬਾਕੀ ਉਹ
ਤੇ ਮੇਰਾ ਜੀ ਨਹੀਂ ਲੱਗਣਾ, ਮੈਂ ਲੜੂੰਗੀ ਕਿਹਦੇ ਨਾਲ ਆਪਦੇ ਘਰ ਵਾਲੇ ਤੋਂ ਬਿਨਾਂ?
ਕੋਈ ਨਹੀਂ, ਬਾਬਾ ਗੁਰੂ ਨਾਨਕ ਨਾਲ ਆ।
ਮੈਨੂੰ ਸਹੇਲੀ ਸਹੇਲੀ ਕੌਣ ਕਹੂਗਾ?
ਤੇ ਬਾਕੀ ਬਾਕੀ ਵਾਹਿਗੁਰੂ ਦੀ ਕਿਰਪਾ ਨਾਲ ਵੇਖਦੇ ਹਾਂ ਯਾਤਰਾ ਪੂਰੀ ਆਪਾਂ ਕਰ ਸਕਦੇ ਹਾਂ ਕਿ ਨਹੀਂ। ਤੇ ਬਾਕੀ ਤੁਹਾਡੀ ਸਪੋਰਟ ਦਾ ਤਾਂ ਆਪਾਂ ਯਾਤਰਾ ਜ਼ਰੂਰ ਪੂਰੀ ਕਰਾਂਗੇ, ਮਹੀਨੇ ਚ ਹੋ ਜੇ, ਦੋਵਾਂ ਚ ਹੋ ਗਏ, ਆਰਾਮ ਨਾਲ ਇੰਨਾ ਜਾਵਾਂਗੇ, ਕੋਈ ਕਾਹਲ ਨਹੀਂ। ਤੇ ਚਲੋ ਮਿਲਦੇ ਹਾਂ ਆਪਾਂ, ਸਤਿ ਸ਼੍ਰੀ ਅਕਾਲ, bye bye.
Bye bye.
ਧੰਨਵਾਦ।
ਬਾਏ।
ਬਾਏ ਕਰ ਦੋ।
Bye bye.